ਅੱਜ ਸਵੇਰੇ ਪਏ ਭਾਰੀ ਮੀਂਹ ਨੇ ਨਗਰ ਨਿਗਮ ਮੋਹਾਲੀ ਦੇ ਵੱਲੋਂ ਬਰਸਾਤੀ ਪਾਣੀ ਦੇ ਨਿਕਾਸ ਲਈ ਕੀਤੇ ਗਏ ਪੁਖਤਾ ਪ੍ਰਬੰਧਾਂ ਦੀ ਪੋਲ ਖੋਲ੍ਹ ਕੇ ਰੱਖ ਦਿੱਤੀ। ਬੀਤੇ ਦਿਨੀਂ ਹੋਈ ਨਗਰ ਨਿਗਮ ਮੋਹਾਲੀ ਦੀ ਮੀਟਿੰਗ ਵਿੱਚ ਮੋਹਾਲੀ ਦੇ ਫੇਸ ਗਿਆਰਾਂ ਦੇ ਕੌਂਸਲਰ ਅਤੇ ਸਾਬਕਾ senior deputy mayor Reshab Jain ਵੱਲੋਂ ਹਾਊਸ ਮੀਟਿੰਗ ਵਿੱਚ ਬਰਸਾਤੀ ਪਾਣੀ ਦੇ ਨਿਕਾਸ ਨਾ ਹੋਣ ਦਾ ਮੁੱਦਾ ਚੱਕਿਆ ਅਤੇ ਨਗਰ ਨਿਗਮ ਮੋਹਾਲੀ ਦੀ ਅਫਸਰਸ਼ਾਹੀ ਤੇ ਤਿੱਖੇ ਨਿਸ਼ਾਨੇ ਸਾਧੇ, ਲੇਕਿਨ ਉਸ ਦੇ ਬਾਵਜੂਦ ਵੀ ਅੱਜ ਤੱਕ ਨਗਰ ਨਿਗਮ ਮੋਹਾਲੀ ਵੱਲੋਂ ਕਿਸੇ ਪ੍ਰਕਾਰ ਦੀ ਕਾਰਵਾਈ ਅਮਲ ਵਿੱਚ ਨਹੀਂ ਲਿਆਂਦੀ ਗਈ, ਜਿਸ ਦੇ ਫਲਸਰੂਪ ਅੱਜ ਭਾਰੀ ਬਰਸਾਤ ਨੇ ਲੋਕਾਂ ਦੇ ਘਰਾਂ ਵਿੱਚ ਪਾਣੀ ਵੜਨ ਕਾਰਨ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ।
ਸਰ, ਲਗਾਤਾਰ ਤੁਹਾਡੇ ਵੱਲੋਂ ਪਾਣੀ, ਬਰਸਾਤੀ ਪਾਣੀ ਨੂੰ ਲੈ ਕੇ ਫੇਜ਼ ਗਿਆਰਾਂ ਦੇ ਵਿੱਚ ਮੁੱਦੇ, ਹਾਊਸ ਮੀਟਿੰਗ ਦੇ ਮੁੱਦੇ ਚੱਕੇ ਜਾ ਰਹੇ ਨੇ।
ਹਾਂਜੀ,
ਜੇਕਰ ਅੱਜ ਦੀ ਗੱਲ ਕੀਤੀ ਜਾਵੇ, ਅੱਜ ਫੇਰ ਬਰਸਾਤ ਆਈ ਹੈ ਤੇ ਲਗਾ ਕਾਫੀ ਭਾਰੀ ਮਾਤਰਾ 'ਚ ਕਹਿ ਕਹਿ ਦਈਏ ਕਿ ਫੇਜ਼ ਗਿਆਰਾਂ ਦੇ ਲੋਕਾਂ ਦਾ ਨੁਕਸਾਨ ਹੋਇਆ।
ਬਿਲਕੁਲ ਠੀਕ ਹੈ ਜੀ। ਇਹ ਤੁਹਾਨੂੰ ਪਤਾ ਹੋਊਗਾ ਵੀ ਬਾਈ ਬਾਈ ਅੱਠ ਦੋ ਹਜ਼ਾਰ ਚੌਵੀ ਨੂੰ ਜਿਹੜੀ ਮੀਟਿੰਗ ਹੋਈ ਸੀ, ਮੈਂ ਉਸ ਮੀਟਿੰਗ ਮੁੱਦਾ ਚੱਕਿਆ ਸੀ ਬਈ ਸਾਡੇ ਜਿਹੜਾ ਚੌਂਤੀ ਇੱਕ ਪੁਰਾਣਾ ਸੀ, ਚੌਂਤੀ ਲੱਖ ਰੁਪਏ ਪਾਸ ਕਰਾਇਆ ਸੀ, ਉਹਦੇ ਇੱਕ ਲੱਖ ਲੀਟਰ ਪਾਣੀ, ਇੱਕ ਜਨਰੇਟਰ, ਇੱਕ ਪੰਪ ਇਹ ਪਾਸ ਕਰਾਇਆ ਸੀ, ਉਹ ਅਸੀਂ ਲਗਵਾ ਚੁੱਕੇ ਹਾਂ। ਜਿਹੜਾ ਇਹ ਚੀਜ਼ਾਂ ਲੱਗੀਆਂ, ਇਸ ਇਹ ਇਹ ਲੱਗਣ ਕਾਰਨ ਕੋਈ ਮਤਲਬ ਜਲ ਪੂਰਤੀ ਹੋਈ ਨਹੀਂ ਔਰ ਪਾਣੀ ਫਿਰ ਲੋਕਾਂ ਦੇ ਘਰਾਂ 'ਚ ਭਰ ਰਿਹਾ। ਮੈਂ ਉੱਥੇ ਬੇਨਤੀ ਕਰੀ ਸੀ, ਅਫਸਰਾਂ ਨੂੰ ਬੇਨਤੀ ਕਰੀ ਸੀ ਵੀ ਸਾਨੂੰ ਇੱਕ ਪੰਪ ਔਰ ਇੱਕ ਜਨਰੇਟਰ ਹੋਰ ਦੇ ਦਿਓ ਔਰ ਸਾਡਾ ਕੰਮ ਚੱਲ ਜੂਗਾ ਫਿਲਹਾਲ। ਉਹ ਤੋਂ ਬਾਅਦ ਸਾਡੇ ਪੁਰਾਣੇ ਦੋ ਕਰੋੜ ਪੰਜ ਲੱਖ ਰੁਪਏ ਪਾਸ ਹੋਇਆ ਵਾ, ਵੀ ਜਦੋਂ ਲਾਈਨ ਪਊਗੀ ਜਾਂ ਨਹੀਂ ਪਊਗੀ ਉਹ ਬਾਅਦ ਦੀ ਗੱਲ ਹੈ, ਜਿਹੜੇ ਲੋਕਾਂ ਨੂੰ ਇਮੀਡੀਏਟ ਰਾਹਤ ਮਿਲ ਜਾਏ, ਇਹ ਮੈਂ ਬੇਨਤੀ ਕਰੀ ਸੀ। ਪਰ ਇੱਥੇ ਅਫਸਰਾਂ 'ਚ, ਪ੍ਰਸ਼ਾਸਨ 'ਚ ਕੋਈ ਆਪਸੀ ਤਾਲਮੇਲ ਹੈ ਨਹੀਂ। ਫੋਨ ਕਰਦੇ ਆ, ਉਹਨੂੰ ਕਹਿ ਦਿੰਦਾ, ਉਹਨੂੰ ਕਹਿ ਦਿੰਦਾ। ਮੈਂ ਇਹ ਬੇਨਤੀ ਕਰਦਾ, ਸ਼ਹਿਰ ਦਾ ਅੱਜ ਬੜਾ ਬੜਾ ਬੁਰਾ ਹਾਲ ਹੋਇਆ ਵਾ, ਸੜਕਾਂ ਟੁੱਟੀਆਂ ਪਈਆਂ, ਖੱਡੇ ਹੋਏ ਪਏ ਆ, ਪਾਣੀ ਦੀ ਨਿਕਾਸੀ ਹੈ ਨਹੀਂ ਔਰ ਸੀਵਰੇਜ ਦੀ ਨਿਕਾਸੀ ਹੈ ਨਹੀਂ ਔਰ ਪ੍ਰਸ਼ਾਸਨ ਬਿਲਕੁਲ ਫੇਲ ਹੈ। ਮੈਂ ਬਾਰ ਬਾਰ ਫਿਰ ਬੇਨਤੀ ਕਰਦਾ ਵੀ ਇਹ ਜਿਹੜੀ ਚੀਜ਼ਾਂ ਹੈਗੀਆਂ ਸਾਨੂੰ ਦਿੱਤੀਆਂ ਜਾਣ, ਜਿਹੜੇ ਲੋਕ ਗਰੀਬ ਲੋਕ ਮਰ ਰਹੇ ਨੇ ਉਹਨਾਂ ਨੂੰ ਰਾਹਤ ਮਿਲ ਸਕੇ।
ਸਰ, ਲਗਾਤਾਰ ਤੁਸੀਂ ਪੰਦਰਾਂ ਸਾਲ ਤੋਂ ਐਮਸੀ ਬਣਦੇ ਆ ਰਹੇ ਹੋ, ਸੀਨੀਅਰ ਡਿਪਟੀ ਮੇਅਰ ਦੀ ਪੋਸਟ ਤੇ ਵੀ ਰਹੇ ਹੋ ਤੇ ਮੌਜੂਦਾ ਸੱਤਾਧਾਰੀ ਧਿਰ ਵੀ ਤੁਹਾਡੀ ਵੀ ਇੱਕ ਤਰੀਕੇ ਦੀ ਹੈਗੀ ਹੈ।
ਇੱਕ ਵੀਹ ਸਾਲ।
ਪਹਿਲਾਂ ਤੁਸੀਂ ਉਹਦੇ ਕਾਂਗਰਸ ਦੇ ਵੱਲੋਂ ਹੀ ਸੀਗੇ ਤੇ ਹੁਣ ਵੀ, ਮਗਰ ਹੁਣ ਜੇ ਤੁਹਾਡੀ ਨਹੀਂ ਸੁਣਦੇ ਤਾਂ ਫਿਰ ਕੋਈ ਕਿਹਦੀ ਸੁਣਨਗੇ?
ਹਾਂਜੀ ਸਰ, ਬਿਲਕੁਲ ਠੀਕ ਹੈ। ਜਦ ਸਾਡੀ ਸਰਕਾਰ ਸੀ, ਸਾਡੀ ਸੱਤਾ ਸੀ, ਅਸੀਂ ਕੰਮ ਕੀਤੇ ਆ, ਉਹ ਲੋਕਾਂ ਨੂੰ ਸਭ ਪਤਾ ਹੈ, ਬਹੁਤ ਕੰਮ ਕੀਤੇ ਆ। ਜਿਹੜੀ ਹੁਣ ਸਰਕਾਰ ਹੋ ਰਹਿ ਗਈ ਆ ਔਰ ਜਿਹੜਾ ਆਪਣਾ ਕਾਰਪੋਰੇਸ਼ਨ 'ਚ ਅਫਸਰ ਹੋਰ ਨੇ, ਇੱਕ ਦੂਜੇ ਦੇ ਅਫਸਰ ਨਹੀਂ ਗੱਲ ਸੁਣਦੇ। ਪਤਾ ਨਹੀਂ ਇਹਨਾਂ ਨੇ ਪੈਸੇ ਲੋਕਾਂ ਦੇ ਕਰਨੇ ਕੀ ਹੈ, ਪੈਸੇ ਦੇ ਕੇ ਰਾਜੀ ਨਹੀਂ। ਜਿਹੜੇ ਸਾਡੇ ਸੀਨੀਅਰ ਅਫਸਰ ਬੈਠੇ ਨੇ ਉਹ ਪੈਸੇ ਦੇ ਕੇ ਰਾਜੀ, ਜਿੱਥੇ ਦਾ ਮਤਲਬ ਹੁੰਦਾ ਉੱਥੇ ਪੈਸੇ ਦੇ ਦਿੰਦੇ ਆ, ਜਿੱਥੇ ਮਤਲਬ ਨਹੀਂ ਹੁੰਦਾ ਨਹੀਂ ਦਿੰਦੇ। ਮੈਂ ਲੋਕਾਂ ਨੂੰ ਵੀ ਬੇਨਤੀ ਕਰਦਾ, ਆਪਣੇ ਗਿਆਰਾਂ ਫੈਸਲੇ ਨੂੰ ਬੇਨਤੀ ਕਰਦਾ ਵੀ ਚਿੰਤਾ ਨਹੀਂ ਕਰਨੀ, ਕੋਈ ਗੱਲ ਨਹੀਂ, ਜਲਦੀ ਜਲਦੀ ਮੈਂ ਪਾਣੀ ਦਾ ਹੱਲ ਕਰਕੇ ਦਊਂਗਾ ਔਰ ਅਫਸਰਾਂ ਨੂੰ ਜਾ ਕੇ ਮਿਲੂੰਗਾ ਔਰ ਅਗਲੇ ਵਾਰੀ ਤੱਕ ਮੈਂ ਥੋੜ੍ਹਾ ਬਿਲਕੁਲ ਕਰ ਦੂੰਗਾ। ਜਿਹੜੇ ਲੋਕ ਕਹਿੰਦੇ ਫਿਰਦੇ ਨੇ ਵੀ ਇਹ ਹੋ ਗਿਆ, ਇਹ ਹੋ ਗਿਆ, ਉਹਨਾਂ ਕਰਨਾ ਕੁਛ ਨਹੀਂ ਹੁੰਦਾ, ਸਿਰਫ ਰੌਲਾ ਪਾਉਣਾ ਹੁੰਦਾ। ਅਸੀਂ ਰੌਲਾ ਨਹੀਂ ਪਾਉਂਦੇ। ਤੁਹਾਨੂੰ ਪਤਾ ਮੈਂ ਤੇਈ ਸਾਲ ਤੋਂ ਇੱਥੇ ਕੰਮ ਕਰ ਰਿਹਾ ਔਰ ਅੱਜ ਤੱਕ ਕੋਈ ਕਮੀ ਨਹੀਂ ਆਉਣ ਦਿੱਤੀ, ਸਾਫ਼ ਸਫਾਈ ਬਾਰੇ, ਲਾਈਟਾਂ ਬਾਰੇ, ਬਿਜਲੀ ਬਾਰੇ। ਹੁਣ ਪਾਣੀ ਦੀ ਸਮੱਸਿਆ ਆਈ ਹੈ, ਮੈਂ ਜ਼ਰੂਰ ਮੰਨਦਾ। ਔਰ ਇਹ ਨਾ ਸੋਚੋ ਬਈ ਜੈਨ ਸਾਹਿਬ ਘਰੇ ਬੈਠੇ ਆ, ਕੋਈ ਕੰਮ ਨਹੀਂ ਕਰ ਰਹੇ। ਮੈਂ ਬਿਲਕੁਲ ਕੰਮ ਕਰ ਰਿਹਾ ਔਰ ਲੋਕਾਂ 'ਚ ਹਰ ਵਕਤ ਫੋਨ ਕਰ ਰਿਹਾ ਔਰ ਜਲਦੀ ਤੋਂ ਜਲਦੀ।
ਸਰ, ਇਸ ਸਮੱਸਿਆ ਦਾ ਹੱਲ ਕੀ ਨਿਕਲ ਸਕਦਾ ਹੈ, ਕਿਸ ਤਰ੍ਹਾਂ ਨਿਕਲੇਗਾ?
ਸਰ, ਫਿਲਹਾਲ ਸਮੱਸਿਆ ਦਾ ਹੱਲ ਤਾਂ ਇਹੀ ਹੈ ਵੀ ਸਾਨੂੰ ਇੱਕ ਜਨਰੇਟਰ, ਇੱਕ ਪੰਪ ਹੋਰ ਦੇ ਦੇਣ। ਜਿਹੜਾ ਪਾਣੀ ਭਰ ਜਾਂਦਾ ਉਹ ਇੱਕ ਇੱਕ ਮਿੰਟ 'ਚ ਇੱਕ ਨੌ ਹਜ਼ਾਰ ਲੀਟਰ ਪਾਣੀ ਕੱਢਦਾ, ਇੱਕ ਮਿੰਟ 'ਚ ਨੌ ਹਜ਼ਾਰ ਲੀਟਰ ਪਾਣੀ। ਜੇ ਦੋ ਲੱਗ ਜੂਗੇ ਤਾਂ ਅਠਾਰਾਂ ਹਜ਼ਾਰ ਲੀਟਰ ਪਾਣੀ ਬਾਹਰ ਜਾਣ ਲੱਗ ਜੂਗਾ। ਇਸ ਕਰਕੇ ਉਹ ਸਮੱਸਿਆ ਵੀ ਠੀਕ ਹੋ ਸਕਦੀ ਹੈ। ਬਾਕੀ ਜਿਹੜੀ ਦੋ ਕਰੋੜ ਪੰਜ ਲੱਖ ਵਾਲੀ ਹੈ, ਉਹ ਵੀ ਮੈਂ ਬੇਨਤੀ ਕਰੂੰਗਾ ਪ੍ਰਸ਼ਾਸਨ ਨੂੰ ਵੀ ਸਾਡੀਆਂ ਲਾਈਨਾਂ ਜਲਦੀ ਜਲਦੀ ਪਾ ਕੇ ਦਿਓ, ਜਿਹੜੇ ਲੋਕਾਂ ਦਾ ਕੰਮ ਸਹੀ ਹੋ ਸਕੇ ਔਰ ਬਰਸਾਤੀ ਪਾਣੀ 'ਚ ਲੋਕਾਂ ਨੂੰ ਨੁਕਸਾਨ ਨਾ ਹੋ ਸਕੇ।